ਕੌਡੀ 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 ਕੌਡੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਦੇ ਤੇ ਅੱਜ ਤੁਹਾਨੂੰ ਦੱਸਾਂਗੇ ਸਰਹਾਲਾ ਰਣੂਆ ਨੇ ਕਿਉਂ ਛੱਡੀ ਨਾਰਥ ਇੰਡੀਆ ਫੈਡਰੇਸ਼ਨ। ਤੁਸੀਂ ਦੇਖ ਸਕਦੇ ਆ ਕਿ ਬੌਸ ਸੇਵਾ ਰਾਣਾ ਜੀ ਨੇ ਸਰਹਾਲਾ ਰਣੂਆ ਦੇ ਅਫੀਸ਼ੀਅਲ ਪੇਜ ਤੇ ਪਾ ਕੇ ਦੱਸਿਆ ਹੈ, ਮੈਂ ਸੇਵਾ ਰਾਣਾ ਪ੍ਰਧਾਨ ਨਾਰਥ ਇੰਡੀਆ ਫੈਡਰੇਸ਼ਨ ਤੋਂ ਫੈਡਰੇਸ਼ਨ ਦੀਆਂ ਪਾਲਸੀਆਂ ਠੀਕ ਨਾ ਹੋਣ ਕਾਰਨ ਤਤਕਾਲ ਸਮੇਂ ਤੋਂ ਅਸਤੀਫਾ ਦਿੰਦਾ ਹਾਂ। ਫੈਡਰੇਸ਼ਨ ਕਿਸੇ ਨੂੰ ਵੀ ਨਵਾਂ ਪ੍ਰਧਾਨ ਚੁਣ ਸਕਦੀ ਹੈ, ਜਿਸ ਤੇ ਮੈਨੂੰ ਕੋਈ ਇਤਰਾਜ਼ ਨਹੀਂ ਹੋਵੇਗਾ। ਵੱਲੋਂ ਸੇਵਾ ਸਿੰਘ। ਬਾਕੀ ਹੁਣ ਤੁਹਾਨੂੰ ਦੱਸਦੇ ਹਾਂ ਕਿ ਅੱਗੇ ਫੈਡਰੇਸ਼ਨ ਚੋਂ ਨਿਕਲਣ ਦਾ ਟੀਮ ਦਾ ਕੀ ਕਾਰਨ ਸੀਗਾ। ਲਓ ਵੀ ਮਿੱਤਰੋ, ਚਾਰ ਕੱਪ ਹੋਏ ਨਾਰਥ ਇੰਡੀਆ ਫੈਡਰੇਸ਼ਨ ਦੇ। ਸਰਹਾਲਾ ਰਣੂਆ ਕਲੱਬ ਇੱਕ ਕੱਪ ਖੇਡੀ, ਇੱਕ ਕੱਪ ਤੋਂ ਟੀਮ ਗਰਾਊਂਡ ਛੱਡ ਆ ਗਈ। ਇੱਕ ਖਿਡਾਰੀ ਨੇ ਡੀਏਵੀ ਅਤੇ ਸਰਹਾਲਾ ਰਣੂਆ ਦੋਨੋਂ ਟੀਮਾਂ ਨਾਲ ਖੇਡਣ ਦਾ ਕਰਾਰ ਕੀਤਾ। ਦੋਵੇਂ ਟੀਮਾਂ ਵੱਲੋਂ ਦਾਅਵੇਦਾਰੀ ਪੇਸ਼ ਕੀਤੀ ਗਈ। ਪ੍ਰਧਾਨ ਸਾਹਿਬ ਦੀ ਇੱਕ ਟੀਮ ਦੂਜੀ ਟੀਮ ਕਬੱਡੀ ਦੇ ਪੁਰਾਣੇ ਥੰਮ੍ਹ ਪ੍ਰਮੋਟਰਾਂ ਦੀ ਅਤੇ ਫੈਡਰੇਸ਼ਨ ਦੇ ਅਹਿਮ ਅਹੁਦੇਦਾਰਾਂ ਦੀ ਟੀਮ ਸੀ। ਹੁਣ ਮੇਨ ਚਲਾਉਣ ਵਾਲਿਆਂ 'ਚ ਕੋਈ ਵੀ ਰਜਾਮੰਦੀ ਨਹੀਂ ਹੋਈ। ਫਿਰ ਭਵਿੱਖ ਵਿੱਚ ਜੇਕਰ ਬਾਕੀ ਟੀਮਾਂ 'ਚ ਕੋਈ ਰੌਲਾ ਪੈ ਜਾਵੇ ਤਾਂ ਉਹ ਕਿੰਜ ਸੁਲਝਾਉਣਗੇ? ਦੋਨੋਂ ਟੀਮਾਂ ਦਾ ਆਪਸੀ ਰੌਲਾ ਨਾ ਸੁਲਝਾਉਣ ਕਾਰਨ ਪ੍ਰਧਾਨ ਸੇਵਾ ਸਿੰਘ ਰਾਣਾ ਜੀ ਨੇ ਫੈਡਰੇਸ਼ਨ ਛੱਡ ਦਿੱਤੀ ਤੇ ਸਿਸਟਮ ਤੋਂ ਨਾ ਖੁਸ਼ ਹੋਏ। ਇਹ ਇਸ ਫੈਸਲੇ ਨਾਲ ਬਹੁਤ ਕਮੇਟੀਆਂ ਦੁਖੀ ਹਨ, ਕਿਉਂਕਿ ਬਹੁਤ ਕਮੇਟੀਆਂ ਨੇ ਕਬੱਡੀ ਕੱਪ ਇਸ ਫੈਡਰੇਸ਼ਨ ਦੇ ਬੁੱਕ ਕਰਵਾਏ ਸੀ। ਪ੍ਰਬੰਧਕਾਂ ਵੱਲੋਂ ਬਹੁਤ ਤਿਆਰੀਆਂ ਕੀਤੀਆਂ ਗਈਆਂ ਸਨ, ਪਰ ਇਸ ਫੈਸਲੇ ਨਾਲ ਲੋਕਾਂ ਲੋਕ ਬਹੁਤੇ ਨਾ ਖੁਸ਼ ਹਨ, ਕਿਉਂਕਿ ਪਾਲੇ ਤੇ ਦੁੱਲੇ ਨੂੰ ਲੋਕ ਦੇਖਣਾ ਚਾਹੁੰਦੇ ਹਨ, ਕਿਉਂਕਿ ਇਸ ਤਰ੍ਹਾਂ ਦੇ ਖਿਡਾਰੀ ਵਾਰ-ਵਾਰ ਨਹੀਂ ਜੰਮਦੇ ਤੇ ਇਹਨਾਂ ਦੀ ਖੇਡ ਦੇ ਲੋਕ ਦੀਵਾਨੇ ਹਨ। ਤੇ ਹੁਣ ਇਹ ਟੀਮ ਸਾਨੂੰ ਨਾਰਥ ਇੰਡੀਆ ਫੈਡਰੇਸ਼ਨ 'ਚ ਦੇਖਣ ਨੂੰ ਨਹੀਂ ਮਿਲੇਗੀ ਤੇ ਬਾਕੀ ਜੇ ਕਿਸੇ ਹੋਰ ਫੈਡਰੇਸ਼ਨ ਵਿੱਚ ਟੀਮ ਆਉਂਦੀ ਹੈ ਤਾਂ ਤੁਹਾਨੂੰ ਆਪਾਂ ਜ਼ਰੂਰ ਅਪਡੇਟ ਦੇਵਾਂਗੇ। ਐਸੇ ਤਰ੍ਹਾਂ ਦੀਆਂ ਵੀਡੀਓਜ਼ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।